ਇਨ੍ਹੀਂ ਦਿਨੀਂ ਚੀਨ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹੈ, ਕਿਉਂਕਿ ਚੀਨ ਵਿੱਚ ਇੱਕ ਵਾਰ ਫਿਰ ਤੋਂ ਅਜਿਹਾ ਵਾਇਰਸ ਆ ਗਿਆ ਜਿਸ ਨੇ ਹਰ ਪਾਸੇ ਹਾਹਾਕਾਰ ਮਚਾ ਦਿੱਤੀ ਹੈ। ਕਰੋਨਾ ਮਹਾਮਾਰੀ ਨੂੰ ਅਜੇ ਪੰਜ ਕੁ ਸਾਲ ਹੋਏ ਹਨ ਕਿ ਹੁਣ ਇੱਕ ਨਵਾਂ ਵਾਇਰਸ ਆ ਚੁੱਕਿਆ ਹੈ ਜਿਸ ਨੇ ਸਭ ਦੇ ਸਾਹ ਸੁਕਾ ਦਿੱਤੇ ਨੇ। ਇਸ ਨਵੇਂ ਵਾਇਰਸ ਦਾ ਨਾਮ ਹੈ ਹਿਊਮਨ ਮੈਟਾ ਪੈਨਿਓਮਾ ਵਾਇਰਸ। ਇਸ ਖਤਰਨਾਕ ਵਾਇਰਸ ਕਰਕੇ ਚੀਨ ਇੱਕ ਵਾਰ ਫਿਰ ਤੋਂ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਭੀੜ ਲੱਗੀ ਹੋਈ ਹੈ ਅਤੇ ਸ਼ਮਸ਼ਾਨ ਘਾਟ ਭਰੇ ਹੋਏ ਨੇ। ਚੀਨ ਦੇ ਇਸ ਵਾਇਰਸ ਦੀ ਚਰਚਾ ਹੁਣ ਸੋਸ਼ਲ ਮੀਡੀਆ ਉੱਤੇ ਵੀ ਤੁਰ ਪਈ ਹੈ। ਕੁਝ ਸੋਸ਼ਲ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਨਵਾਂ ਵਾਇਰਸ ਬਹੁਤ ਹੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ। ਕੁਝ ਉਪ ਉਪਭੋਗਤਾਵਾਂ ਦਾ ਕਹਿਣਾ ਹੈ ਕਿ ਚੀਨ ਦੇ ਵਿੱਚ H M P V, influenza A, mycoplasma pneumonia ਅਤੇ ਕੋਵਿਡ ਉੱਨੀ ਸਮੇਤ ਕਈ ਵਾਇਰਸ ਇੱਕੋ ਸਮੇਂ ਫੈਲ ਰਹੇ ਨੇ। ਇਸ ਵਕਤ ਚੀਨ ਪੂਰੀ ਤਰ੍ਹਾਂ ਅਲਰਟ ਮੋਡ ਉੱਤੇ ਹੈ। ਐਨਡੀਟੀਵੀ ਦੀ ਰਿਪੋਰਟ ਅਨੁਸਾਰ ਚੀਨ ਇਸ ਸਮੇਂ ਮਨੁੱਖੀ ਮੈਟਾਪੈਨਿਓਮਾ ਵਾਇਰਸ ਦੁਆਰਾ ਪੂਰੀ ਤਰ੍ਹਾਂ ਤਬਾਹ ਹੋ ਰਿਹਾ ਹੈ। H M P V ਵਿੱਚ ਫਲੂ ਵਰਗੇ ਲੱਛਣ ਦੇਖੇ ਜਾ ਰਹੇ ਨੇ। ਇਸ ਦੇ ਲੱਛਣ ਵੀ ਕੋਵਿਡ ਉੱਨੀ ਦੇ ਬਿਲਕੁਲ ਸਮਾਨ ਹਨ। ਆਓ ਹੁਣ ਜਾਣਦੇ ਹਾਂ H M P V virus ਹੈ ਕੀ ਅਤੇ ਇਹ ਕਿਵੇਂ ਫੈਲਦਾ ਹੈ। ਇਸ ਨਵੇਂ ਵਾਇਰਸ ਦਾ ਨਾਮ ਹੈ H M P V virus। ਇਹ ਵਾਇਰਸ ਸਾਹ ਲੈਣ ਦੀ ਲਾਗ ਦਾ ਕਾਰਨ ਬਣਦਾ ਹੈ। ਇਸ ਵਾਇਰਸ ਦੀ ਪਹਿਲੀ ਵਾਰ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਨੀਦਰਲੈਂਡ ਦੇ ਵਿੱਚ ਪਛਾਣ ਕੀਤੀ ਗਈ ਸੀ, ਪਰ ਬਾਅਦ ਵਿੱਚ ਇਹ ਦੁਨੀਆ ਭਰ ਦੇ ਵਿੱਚ ਪਾਇਆ ਗਿਆ। ਇਹ ਵਾਇਰਸ ਖਾਸ ਤੌਰ ਤੇ ਛੋਟੇ ਬੱਚਿਆਂ, ਬਜ਼ੁਰਗਾਂ ਅਤੇ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ। ਇਸ ਦੀ ਮੁੱਖ ਵਜ੍ਹਾ ਠੰਡਾ ਮੌਸਮ ਅਤੇ ਭੀੜ-ਭਾੜ ਵਾਲੇ ਇਲਾਕਿਆਂ ਦੇ ਵਿੱਚ ਵੱਧਦੀ ਗਤੀਵਿਧੀਆਂ ਨੂੰ ਮੰਨਿਆ ਜਾ ਰਿਹਾ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਇਸ ਦੇ ਲੱਛਣ ਕੀ ਹਨ। ਯੂਐਸ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰ ਦੇ ਅਨੁਸਾਰ ਇਸ ਵਾਇਰਸ ਦੇ ਲੱਛਣ ਸਰਦੀਆਂ ਦੇ ਮੌਸਮ ਵਿੱਚ ਹੋਣ ਵਾਲੇ ਵਾਇਰਲ ਇਨਫੈਕਸ਼ਨ ਦੇ ਸਮਾਨ ਹਨ, ਜਿਵੇਂ ਕਿ ਖੰਘ, ਬੁਖਾਰ, ਨੱਕ ਬੰਦ ਹੋਣਾ, ਸਾਹ ਲੈਣ ਵਿੱਚ ਮੁਸ਼ਕਲ ਆਉਣਾ। ਇਨਫੈਕਸ਼ਨ ਦੀ ਇਨਕਿਊਬੇਸ਼ਨ ਪੀਰੀਅਡ ਤਿੰਨ ਤੋਂ ਛੇ ਦਿਨ ਹੁੰਦੀ ਹੈ, ਭਾਵ ਲੋਕਾਂ ਨੂੰ ਇਸ ਦੀ ਬਿਮਾਰੀ ਲੱਗਣ ਦਾ ਤਿੰਨ ਤੋਂ ਛੇ ਦਿਨਾਂ ਤੋਂ ਬਾਅਦ ਹੀ ਪਤਾ ਲੱਗਦਾ ਹੈ। ਆਓ ਹੁਣ ਜਾਣਦੇ ਹਾਂ ਕਿ ਭਾਰਤ ਵਿੱਚ ਵੀ ਇਸ ਦਾ ਕੋਈ ਮਰੀਜ਼ ਆਇਆ ਹੈ ਜਾਂ ਫਿਰ ਇਹ ਵਾਇਰਸ ਭਾਰਤ ਵਿੱਚ ਵੀ ਅਸਰ ਕਰ ਰਿਹਾ ਹੈ। ਜੀ ਨਹੀਂ, ਇਹ ਵਾਇਰਸ ਭਾਰਤ ਵਿੱਚ ਹਜੇ ਤੱਕ ਦਾਖਲ ਨਹੀਂ ਹੋਇਆ। ਹਜੇ ਤੱਕ ਕੋਈ ਵੀ ਅਜਿਹਾ ਮਰੀਜ਼ ਸਾਹਮਣੇ ਨਹੀਂ ਆਇਆ ਜੋ ਇਸ ਵਾਇਰਸ ਦਾ ਸ਼ਿਕਾਰ ਹੋਇਆ ਹੋਵੇ।